ਮੈਂ ਤੁਹਾਡਾ ਪੱਤਰਕਾਰ Bhinder Maan ਪਹੁੰਚਿਆ ਸਾਧੂਗੜ੍ ਨਹਿਰ ਦੇ ਪੁਲ ਦੇ ਨਜ਼ਦੀਕ, ਸੂਏ ਦੇ ਪੁਲ ਤੇ। ਆ ਇੱਕ ਸੜਕ ਜਿਹੜੀ ਆਪਣੀ ਇਹ ਖਰੋੜੇ ਨੂੰ ਲੰਘ ਜਾਂਦੀ ਹੈ ਤੇ ਦੂਜੀ ਸੜਕ ਜਿਹੜੀ ਵਿਖਾ ਰਿਹਾ ਤੁਹਾਨੂੰ ਇੱਧਰ ਬਰਕਤਪੁਰ ਲਟੌਰ ਨੂੰ ਲੰਘ ਜਾਂਦੀ ਹੈ ਤੇ ਜਿਹੜੀ ਇਹ ਤੀਜੀ ਸੜਕ ਇਹ ਰਿਉਨਾ ਨੀਵਾਂ ਆਦਿ ਨੂੰ ਸੂਏ ਦੇ ਨਾਲ ਨਾਲ ਲੰਘ ਜਾਂਦੀ ਹੈ। ਇਸੇ ਚੌਂਕ ਦੇ ਵਿੱਚ ਇੱਕ ਬਜ਼ੁਰਗ ਨੇ ਇੱਕ ਦੁਕਾਨ ਚਾਹ ਦੀ ਕੀਤੀ ਹੋਈ ਹੈ, ਚਾਹ ਦੀ ਦੁਕਾਨ ਕੀਤੀ ਹੋਈ ਹੈ ਤੇ ਨਾਲ ਹੀ ਇਹਨਾਂ ਨੇ ਬ੍ਰੈਡ ਵੀ ਬਣਾਏ ਹੋਏ ਨੇ। ਤੁਹਾਨੂੰ ਬ੍ਰੈਡ ਦੀਆਂ ਵੀ ਤਸਵੀਰਾਂ ਵਿਖਾ ਦੇਣਾ, ਬ੍ਰੈਡ ਵਗੈਰਾ ਵੀ ਬਣਾਏ ਹੋਏ ਨੇ। ਭਾਵੇਂ ਇੱਥੇ ਦੁਕਾਨਾਂ ਪੰਜ ਸੱਤ ਨੇ, ਘੱਟ ਨੇ ਦੁਕਾਨਾਂ, ਪਰ ਇਹ ਬਜ਼ੁਰਗ ਇਸ ਜਗ੍ਹਾ ਤੇ ਚਾਹ ਦਾ ਕੰਮ ਕਰਦੇ ਨੇ ਤੇ ਨਾਲ ਹੀ ਜਿਹੜਾ ਅੱਜ ਵਿਰਸਾ ਅਲੋਪ ਹੋ ਗਿਆ, ਜਿਹੜਾ ਉਸ ਵਿਰਸੇ ਨੂੰ ਵੀ ਇਹ ਸਾਂਭੀ ਬੈਠੇ ਨੇ, ਜਿਹੜੇ ਟੋਕਰੇ ਬਣਾਉਣ ਦਾ ਕੰਮ। ਜਦੋਂ ਅਸੀਂ ਨਿੱਕੇ ਹੁੰਦੇ ਸੀ, ਉਸ ਸਮੇਂ ਇਹ ਟੋਕਰੇ ਘਰ ਘਰ ਬਣਾਏ ਜਾਂਦੇ ਸੀ। ਟੋਕਰਿਆਂ ਤੋਂ ਬਿਨਾਂ ਗੁਜ਼ਾਰਾ ਨਹੀਂ ਹੁੰਦਾ ਸੀ, ਪਰ ਇਹ ਕਿਤੇ ਨਾ ਕਿਤੇ ਇਹ ਟੋਕਰੇ ਬਣਾਉਣ ਦਾ ਕੰਮ, ਅੱਜ ਟੋਕਰੇ ਅਲੋਪ ਹੋ ਗਏ। ਟੋਕਰੇ ਹਰ ਘਰ ਦੇ ਵਿੱਚ ਮੌਜੂਦ ਹੁੰਦੇ ਸੀ। ਬਾਕੀ ਸਾਰੀ ਗੱਲਬਾਤ ਆਪਾਂ ਇਹਨਾਂ ਬਜ਼ੁਰਗਾਂ ਗੱਲ ਕਰਦੇ ਆਂ। ਕੀ ਨਾਮ ਹੈ ਜੀ?
ਲਖਵਿੰਦਰ ਸਿੰਘ।
ਇਹ ਕਿਹੜੇ ਪਿੰਡ ਹੈ ਜੀ?
ਬੁਚੜੇ।
ਇਹ ਤੁਸੀਂ ਇੱਥੇ ਆਪਣਾ ਇਹ ਜਿਹੜਾ ਟੋਕਰੇ ਬਣਾਉਣ ਦਾ ਕੰਮ ਕਿੰਨੇ ਕੁ ਸਾਲ ਤੋਂ ਕਰਦੇ ਹੋ ਜੀ?
ਮੈਨੂੰ ਹੋ ਚੱਲੇ 35, 30-35 ਸਾਲ ਹੋ ਚੱਲੇ।
35 ਸਾਲ ਹੋ ਚੱਲੇ। ਤੇ ਜਿਹੜੇ ਇਹ ਟੋਕਰੇ ਬਣਾਉਣ ਦਾ ਕੰਮ ਜਦੋਂ ਪੁਰਾਣੇ ਸਮੇਂ 'ਚ ਤਾਂ ਬਹੁਤ ਚੱਲਦਾ ਹੁੰਦਾ ਸੀ, ਅੱਜ ਇਹ ਕੰਮ ਕਿਵੇਂ ਚੱਲਦਾ ਜੀ?
ਪਹਿਲਾਂ ਤਾਂ ਬੜਾ ਚੱਲਦਾ, ਹੁਣ ਨਹੀਂ ਇੰਨਾ ਕੰਮ ਹੈਗਾ।
ਹੁਣ ਨਹੀਂ ਕੰਮ ਹੈਗਾ ਜੀ?
ਨਾ।
ਹੁਣ ਮਤਲਬ ਡਿਮਾਂਡ ਮਤਲਬ ਟੋਕਰਿਆਂ ਦੀ ਇਹ ਘਟ ਗਈ ਜੀ?
ਘਟ ਗਈ ਹੈ।
ਇਹਦਾ ਕਾਰਨ ਕੀ ਹੈ ਵੀ ਘਟਣੇ ਦਾ ਜੀ?
ਹੁਣ ਆਹ ਪਲਾਸਟਿਕ ਚੱਲ ਪਿਆ।
ਅੱਛਾ ਜੀ, ਪਲਾਸਟਿਕ ਚੱਲ ਗਿਆ ਜੀ।
ਪਲਾਸਟਿਕ ਚੱਲ ਪਿਆ, ਪਲਾਸਟਿਕ ਦੇ ਟੋਕਰੇ ਆਉਂਦੇ ਆ।
ਹਾਂਜੀ।
ਉਹ ਸਸਤੇ ਪੈ ਜਾਂਦੇ ਲੋਕਾਂ ਨੂੰ।
ਹਾਂਜੀ।
ਤੇ ਉਹ ਲਿਆਉਂਦੇ ਆਪਣੇ।
ਅੱਛਾ ਜੀ, ਉਹ ਲਿਆਉਂਦੇ ਨੇ, ਹੈਂ ਜੀ। ਇਸ ਕਰਕੇ ਇਹ ਜਿਹੜਾ ਟੋਕਰਿਆਂ ਦਾ ਕੰਮ ਘਟ ਗਿਆ। ਤੇ ਇਹ ਨਾਲ ਤੁਸੀਂ ਇਹ ਚਾਹ ਦਾ ਕੰਮ ਵੀ ਕੀਤਾ ਹੋਇਆ ਜੀ?
ਚਾਹ ਦਾ ਕੀਤਾ ਹੋਇਆ ਕੰਮ।
ਹੈ ਜੀ?
ਚਾਹ ਦਾ ਕੰਮ ਕੀਤਾ ਹੋਇਆ।
ਇਹ ਫਿਰ ਚਾਹ ਦਾ ਕੰਮ ਕਿਵੇਂ ਚੱਲਦਾ ਜੀ?
ਕੰਮ ਠੀਕ ਹੀ ਚੱਲੀ ਜਾਂਦਾ ਬਸ ਮਾੜਾ ਮੋਟਾ, ਪੰਜ ਚਾਰ ਕੱਪ ਬਣ ਜਾਂਦੇ ਨੇ।
ਬਸ ਪੰਜ ਸੱਤ ਕੱਪੇ ਵਿਕਦੇ ਨੇ ਜੀ?
ਹੋਰ।
ਤੇ ਜਿਹੜੇ ਤੁਹਾਡੇ ਬੱਚੇ ਨੇ, ਉਹ ਕੀ ਕਰਦੇ ਨੇ ਜੀ?
ਬੱਚੇ ਆਪਣੇ ਆਪਣੇ ਕਿੱਤੇ ਲੱਗੇ ਹੋਏ ਨੇ।
ਅੱਛਾ, ਆਪਣੇ ਕਿੱਤੇ ਵਿਆਹੇ ਵੇ ਨੇ ਜੀ?
ਸਭ ਪਰਿਵਾਰ ਵਿਆਹਿਆ ਹੋਇਆ।
ਤੇ ਤੁਸੀਂ ਬਹੁਤ ਮਿਹਨਤ ਕਰਦੇ ਹੋ, ਜਿਹੜੇ ਬੱਚੇ ਨੇ ਉਹ ਰੋਕਦੇ ਨਹੀਂ ਤੁਹਾਨੂੰ ਜੀ?
ਰੋਕ ਰਹੇ ਨੇ।
ਰੋਕਦੇ ਨੇ। ਪਰ ਤੁਸੀਂ ਕੀ ਕਹਿੰਦੇ ਹੋ?
ਮੇਰਾ ਬੈਠ ਕੇ ਟਾਈਮ ਨਹੀਂ ਲੰਘਦਾ।
ਅੱਛਾ, ਬੈਠ ਕੇ ਤੁਹਾਡਾ ਜਿਹੜਾ ਟਾਈਮ ਪਾਸ ਨਹੀਂ ਹੁੰਦਾ।
ਨਾ।
ਪਹਿਲਾਂ ਤੁਸੀਂ ਜਦੋਂ, ਇਸ ਤੋਂ ਪਹਿਲਾਂ ਕੀ ਕੀ ਕੰਮ ਕੀਤਾ ਤੁਸੀਂ?
ਪਹਿਲੇ ਖੇਤੀ ਦਾ ਵੀ ਕੰਮ ਕਰਿਆ।
ਹਾਂਜੀ।
ਖੇਤੀ ਦਾ ਵੀ ਕੰਮ ਕਰਿਆ ਪਹਿਲਾਂ।
ਠੀਕ ਹੈ ਜੀ।
ਖੇਤੀ ਤੋਂ ਬਾਅਦ ਫਿਰ ਸਬਜ਼ੀ ਵੇਚਣ ਲੱਗ ਗਏ।
ਹਾਂਜੀ।
ਸਬਜ਼ੀ ਵੇਚੀ ਬਥੇਰੀ ਦੇਰ।
ਅੱਛਾ ਜੀ।
ਸਬਜ਼ੀ ਦਾ ਛੱਡ ਕੇ ਬਸ ਫਿਰ ਇੱਥੇ ਆਪਣੇ ਆਹ ਟਿਕਾਣੇ ਤੇ ਲੱਗ ਗਏ ਆਣ ਕੇ।
ਠੀਕ। ਇਹ ਜਿਹੜੇ ਇਹ ਨਵੇਂ ਜਿਹੜੇ ਨੌਜਵਾਨ ਹੋਣਗੇ ਜਾਂ ਨਵੀਂ ਇਹ ਜਿਹੜੀ ਜਨਰੇਸ਼ਨ ਹੈ ਜੀ, ਉਹਨਾਂ ਨੂੰ ਤਾਂ ਟੋਕਰਿਆਂ ਬਾਰੇ ਸ਼ਾਇਦ ਪਤਾ ਵੀ ਨਹੀਂ ਹੋਣਾ ਵੀ ਟੋਕਰੇ ਕਿਵੇਂ ਬਣਦੇ ਨੇ, ਟੋਕਰੇ ਕੀ ਚੀਜ਼ ਨੇ, ਕਿਉਂਕਿ ਪਲਾਸਟਿਕ ਕਰਕੇ ਇਹ ਚੀਜ਼ਾਂ ਕਿਤੇ ਨਾ ਕਿਤੇ ਗਾਇਬ ਹੋ ਗਈਆਂ ਜੀ।
ਅੱਗੇ ਬਣਾਉਂਦੇ ਹੀ ਨਹੀਂ ਹੁਣ ਕੋਈ ਟੋਕਰੇ।
ਹੁਣ ਬਣਾਉਂਦੇ ਨਹੀਂ ਗੇ।
ਨਾ।
ਡਿਮਾਂਡ ਵੀ ਮਤਲਬ ਘੱਟ ਹੈ ਜੀ, ਹੈ ਜੀ?
ਘਟ ਗਈ।
ਮੈਂ ਤੁਹਾਡੇ ਹੱਥ ਵਿੱਚ ਜਿਹੜੀ ਇਹ ਟੋਕਰੀ ਦੇਖ ਰਿਹਾ ਜੀ।
ਹਾਂਜੀ।
ਇਹ ਟੋਕਰੀ ਮਤਲਬ ਹਰ ਘਰ ਦਾ ਸ਼ਿੰਗਾਰ ਹੁੰਦੀ ਸੀ। ਇਹ ਜਿਸ ਦੇ ਵਿੱਚ ਆਪਾਂ ਰੋਟੀਆਂ ਰੱਖਦੇ ਹੁੰਦੇ ਸੀ।
ਰੋਟੀਆਂ ਰੱਖਦੇ।
ਪਰ ਇਹ ਕਿਤੇ ਨਾ ਕਿਤੇ ਅੱਜ ਇਹ ਗਾਇਬ ਹੋ ਗਈ ਜੀ, ਹੈ ਜੀ? ਇਹ ਕੋਈ ਹੁਣ ਡਿਮਾਂਡ ਕਰਦਾ ਜੀ ਕੋਈ?
ਡਿਮਾਂਡ ਇਹਨਾਂ ਦੇ ਹੁਣ ਹੈ ਨਹੀਂ, ਹੁਣ ਆਪਣੇ ਚੱਲ ਪਏ ਸਟੀਲ ਦੇ ਡੱਬੇ।
ਸਟੀਲ ਦੇ ਡੱਬੇ ਚੱਲ ਗਏ ਜੀ।
ਚੱਲ ਗਏ ਨੇ।
ਇਹ ਟੋਕਰੀ ਹਰ ਘਰ ਦਾ ਸ਼ਿੰਗਾਰ ਹੁੰਦੀ ਸੀ ਪਹਿਲਾਂ।
ਇਹ ਹਰੇਕ ਘਰ ਦੇ ਵਿੱਚ ਹੁੰਦੀ ਸੀ ਟੋਕਰੀ ਆਹ।
ਹਾਂ, ਅਸੀਂ ਵੀ ਨਿੱਕੇ ਹੁੰਦੇ ਦੇਖਦੇ ਹੁੰਦੇ ਸੀ। ਰਸੋਈ ਦੇ ਵਿੱਚ ਹਰੇਕ ਘਰ 'ਚ ਹੁੰਦੀ ਸੀ, ਜਿਸ ਦੇ ਵਿੱਚ ਰੋਟੀਆਂ ਪਕਾ ਕੇ ਰੱਖੀ ਜਾਂਦੀਆਂ ਸੀ। ਪਰ ਅੱਜ ਕੱਲ੍ਹ ਜਿਹੜੇ ਪਲਾਸਟਿਕ ਦੇ ਭਾਂਡੇ ਆ ਗਏ, ਸਟੀਲ ਦੇ, ਇਹ ਟੋਕਰੀਆਂ ਗਾਇਬ ਹੋ ਗਈਆਂ ਜੀ।
ਗਾਇਬ ਹੋ ਗਈਆਂ ਨੇ।
ਉਹ ਬਜ਼ੁਰਗੋ, ਜਿੱਥੇ ਤੁਸੀਂ ਆਪਣਾ ਕਿੱਤਾ ਕਰਦੇ ਹੋ, ਜਿੱਥੇ ਤੁਸੀਂ ਆਪਣਾ ਇਹ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ, ਤੁਸੀਂ ਆਪਣਾ ਕੰਮ ਕਰ ਰਹੇ ਹੋ, ਤੁਸੀਂ ਇੱਕ ਇਹ ਜਿਹੜਾ ਪੁਰਾਤਨ ਵਿਰਸਾ ਹੈ ਆਪਣਾ ਪੰਜਾਬ ਦਾ ਸੱਭਿਆਚਾਰ, ਉਹ ਤੁਸੀਂ ਸਾਂਭੀ ਬੈਠੇ ਹੋ। ਇਹ ਟੋਕਰਿਆਂ ਦਾ ਜੀ।
ਟੋਕਰੇ ਦਾ।
ਅੱਜ ਤੋਂ 25-30 ਸਾਲ ਪਹਿਲਾਂ ਜੀ ਟੋਕਰਾ ਹਰ ਘਰ ਦਾ ਸ਼ਿੰਗਾਰ ਹੁੰਦਾ ਸੀ ਜੀ। ਟੋਕਰੇ ਦੇ ਬਿਨਾਂ ਕੰਮ ਨਹੀਂ ਹੁੰਦਾ। ਕੋਈ ਜੀਰੀ ਸੁੱਟਣੀ, ਕੋਈ ਕਣਕ ਸੁੱਟਣੀ, ਚਾਹੇ ਕੋਈ ਆਪਣਾ ਖਾਦ ਦਾ ਕੰਮ ਕਰਨਾ ਆਪਾਂ ਨੇ।
ਵਿਆਹ ਸ਼ਾਦੀਆਂ 'ਚ ਟੋਕਰਾ।
ਵਿਆਹ ਸ਼ਾਦੀਆਂ ਵਿੱਚ ਪਕੌੜੇ ਰੱਖੇ ਜਾਂਦੇ ਸੀ, ਜਲੇਬੀਆਂ, ਪਕੌੜੇ, ਜਲੇਬੀਆਂ, ਮਠਿਆਈ ਜੋ ਵੀ ਹੈ, ਉਹ ਟੋਕਰਿਆਂ 'ਚ ਰੱਖੀ ਜਾਂਦੀ ਸੀ।
ਟੋਕਰੇ ਰੱਖੀ।
ਕਿਉਂਕਿ ਇਹਦੇ ਵਿੱਚ ਹਵਾ ਕ੍ਰਾਸ ਹੁੰਦੀ ਰਹਿੰਦੀ ਹੈ। ਹਲਵਾਈ ਪੁੱਛਦਾ ਹੁੰਦਾ ਸੀ ਵੀ ਟੋਕਰੇ ਕਿੰਨੇ ਆ ਭਾਈ? ਹੈਂ ਜੀ?
ਹਾਂ।
ਪਰ ਹੁਣ ਨਾ ਕੋਈ ਹਲਵਾਈ ਪੁੱਛੇ।
ਹੁਣ ਨਹੀਂ ਹਲਵਾਈ ਪੁੱਛਦਾ।
ਹੁਣ ਇਹ ਚੀਜ਼ਾਂ ਮਤਲਬ ਖਤਮ ਹੋ ਗਈਆਂ, ਕਿਉਂਕਿ ਜਦੋਂ ਇਸ ਦੇ ਵਿੱਚ ਚੀਜ਼ ਬਣਾ ਕੇ ਰੱਖਦੇ ਆ, ਕਿਉਂਕਿ ਇਹ ਬੰਦ ਤਾਂ ਹੁੰਦਾ ਨਹੀਂਗਾ, ਉਹ ਹਵਾ ਕ੍ਰਾਸ ਹੁੰਦੀ ਰਹਿੰਦੀ ਸੀ। ਇਹ ਮਤਲਬ ਵਿਆਹ ਸ਼ਾਦੀਆਂ ਵਿੱਚ ਹੋਰ ਸਾਰੇ ਜਿੰਨੇ ਵੀ ਘਰ ਦਾ ਜਿਵੇਂ ਕਹਿ ਦੋ ਆਪਾਂ ਕੂੜਾ ਕਰਕਟ ਵੀ ਸਾਫ਼ ਕਰਦੇ ਹੁੰਦੇ ਸੀ, ਉਹ ਵੀ ਟੋਕਰੇ 'ਚ ਪਾ ਕੇ ਸੁੱਟ ਕੇ ਆਉਂਦੇ ਸੀ ਜੀ।
ਤੁਸੀਂ ਇਹ ਤੂਤ ਦੀਆਂ ਛਟੀਆਂ, ਇਹ ਤੁਸੀਂ ਆਪ ਲਿਆਉਂਦੇ ਹੋ ਕਿ ਮਤਲਬ ਤੁਹਾਨੂੰ ਫਿਰ ਇਹ ਜਿਹਨੇ ਟੋਕਰੇ ਬਣਾਉਣੇ ਹੁੰਦੇ ਨੇ, ਉਹ ਲਿਆ ਕੇ ਦਿੰਦਾ ਜੀ?
ਆਪ ਵੀ ਲਿਆਉਂਦੇ ਆ, ਜਿਹੜੇ ਟੋਕਰੇ ਛਟੀਆਂ ਲਿਆਉਂਦੇ ਆ, ਉਹ ਵੀ ਬਣਾ ਲਈਦੇ ਆ।
ਅੱਛਾ ਜੀ। ਇੱਕ ਹੋਰ ਵੀ ਹੈ ਜੀ, ਇਹ ਕਿਤੇ ਨਾ ਕਿਤੇ ਜਿਹੜੇ ਤੂਤ ਆਮ ਹੁੰਦੇ ਸੀ, ਉਹ ਵੀ ਅੱਜ ਕੱਲ੍ਹ ਜਿਹੜੇ ਗਾਇਬ ਹੁੰਦੇ ਜਾ ਰਹੇ ਨੇ ਜੀ।
ਤੂਤ ਖਤਮ ਹੁੰਦੇ ਜਾਂਦੇ ਆ, ਤੂਤ ਕਿੱਥੇ ਰਹਿ ਗਏ?
ਹਾਂਜੀ।
ਤੂਤ ਤਾਂ ਖਤਮ ਹੋ ਗਏ ਹੁਣ।
ਖਤਮ ਹੋ ਗਿਆ ਜੀ। ਤੁਸੀਂ ਇਹ ਜਿਹੜਾ ਟੋਕਰਾ, ਇੱਕ ਵੱਡਾ ਟੋਕਰਾ ਜੀ, ਇਹ ਕਿੰਨੇ ਘੰਟਿਆਂ 'ਚ ਤਿਆਰ ਕਰ ਦਿੰਦੇ ਹੋ ਜੀ?
3 ਘੰਟੇ।
ਅੱਛਾ, 3 ਘੰਟਿਆਂ ਦੇ ਵਿੱਚ ਇੱਕ ਟੋਕਰਾ ਤਿਆਰ ਕਰ ਦਿੰਦੇ ਹੋ। ਇਹਦੀ ਲਗਭਗ ਜਿਹੜੀ ਕੀਮਤ ਹੈ ਇੱਕ ਟੋਕਰੇ ਦੀ, ਕਿੰਨੀ ਕੁ ਹੈ ਜੀ?
350 ਰੁਪਏ।
350 ਜੀ। ਤੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਜੀ?
ਲੋਕਾਂ ਨੂੰ ਆਪਾਂ ਨੇ ਕੀ ਕਹਿਣਾ, ਆਪਣੇ ਆਪ ਹੀ ਲਈ ਜਾਂਦੇ ਜਿਹਨਾਂ ਨੂੰ ਲੋੜ ਹੁੰਦੀ ਹੈ।
ਅੱਛਾ ਜੀ। ਮੇਰੀ ਆਪ ਸਭ ਨੂੰ ਬੇਨਤੀ ਹੈ, ਜਿਹੜੇ ਸਾਧੂਗੜ੍ਹ ਤੋਂ ਇੱਧਰ ਖਰੌੜਾ, ਕੰਮ ਕਦੇ ਛੋਟਾ ਵੱਡਾ ਨਹੀਂ ਹੁੰਦਾ, ਬੰਦੇ ਦੀ ਸੋਚ ਹੀ ਵੱਡੀ ਛੋਟੀ ਹੁੰਦੀ ਹੈ। ਆਹ ਟੋਕਰੇ ਵੀ ਦੇਖ ਲਓ, ਟੋਕਰਾ ਤਿਆਰ ਕੀਤਾ ਹੋਇਆ। ਤੇ ਪ੍ਰਮਾਤਮਾ ਇਹਨਾਂ ਬਜ਼ੁਰਗਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇਹ ਜਿਹੜਾ ਆਪਣਾ ਕਾਰੋਬਾਰ ਤਾਂ ਇਹ ਕਰਦੇ ਨੇ, ਨਾਲ ਇਹ ਜਿਹੜਾ ਆਪਣਾ ਪੁਰਾਣਾ ਵਿਰਸਾ ਵੀ ਸਾਂਭੀ ਬੈਠੇ ਨੇ।